हाँ जी सर, आपका शुभ नाम क्या है?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਭਾਸ਼ ਚੰਦਰ ਹੈ ਜੀ ਤੇ ਅਸੀਂ ਮੁਗਲਪੁਰੇ ਰਹਿੰਦੇ ਹਾਂ ਜੀ, ਹੁਸ਼ਿਆਰਪੁਰ ਜੀ। ਤੇ ਸਾਡੀ ਬੀਬੀ ਹੈਗੀ, ਉਹਨਾਂ ਦਾ ਨਾਮ ਹੈਗਾ ਜੋਰੀ ਬਾਈ ਤੇ ਪ- ਅ, ਪਤੀ ਦਾ ਨਾਮ ਹੈਗਾ ਸੀਆਰਾਮ। ਔਰ ਮੁਗਲਪੁਰੇ 'ਚ ਪਰਸੋਂ ਕੀ ਤਰੀਕ ਸੀ ਬਾਈ? ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਉਹ ਦਸ ਵਜੇ ਤੋਂ ਘਰੋਂ ਕਿੱਥੇ ਚਲੀ ਗਈ ਹੈ। ਦਿਮਾਗ ਦੀ ਹੁਣ ਮਤਲਬ ਥੋੜੀ ਪਰੇਸ਼ਾਨੀ ਜੀ ਹੈ ਉਹਨਾਂ ਨੂੰ। ਦਸ ਵਜੇ ਦੀ ਗਾਇਬ ਹੈ, ਉਹ ਹੁਣ ਤੱਕ ਲੱਭੀ ਨਹੀਂ। ਤੇ ਕਿਰਪਾ ਕਰਕੇ ਕਿਸੇ ਵੀਰਾਂ ਨੂੰ ਮਿਲੇ ਤੇ ਸਾਨੂੰ, ਇਹ ਸਾਡਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਿਆਸੀ ਉੱਨੀ ਚਾਰ ਸੌ ਤੀਹ। ਇੱਕ ਨੰਬਰ ਉਹ ਨੋਟ ਕਰ ਲਓ, ਅਠਾਨਵੇਂ ਇੱਕ ਸੌ ਤਰਤਾਲੀ ਉੱਨੀ ਤਿੰਨ ਸੌ ਉਣੰਜਾ। ਐਰੀਨਾ ਮਹੰਤ ਦੀ ਮੰਮੀ ਹੈ ਤੇ ਇਹ ਮੁਗਲਪੁਰੇ ਰਹਿੰਦੇ ਆ, ਹੁਸ਼ਿਆਰਪੁਰ। ਕਿਸੇ ਵੀਰਾਂ ਨੂੰ ਮਿਲੇ ਤਾਂ ਸਾਡੇ ਤੋਂ ਸੰਪਰਕ ਕਰੇ ਤੇ ਉਹ ਵੀਰਾਂ ਨੂੰ ਕੁਛ ਨਾ ਕੁਛ ਇਨਾਮ ਵੀ ਦਿਆ ਜਾਊਗਾ।
हाँ जी सर, आपका शुभ नाम क्या है?
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਸੁਭਾਸ਼ ਚੰਦਰ ਹੈ ਜੀ ਤੇ ਅਸੀਂ ਮੁਗਲਪੁਰੇ ਰਹਿੰਦੇ ਹਾਂ ਜੀ, ਹੁਸ਼ਿਆਰਪੁਰ ਜੀ। ਤੇ ਸਾਡੀ ਬੀਬੀ ਹੈਗੀ, ਉਹਨਾਂ ਦਾ ਨਾਮ ਹੈਗਾ ਜੋਰੀ ਬਾਈ ਤੇ ਪ- ਅ, ਪਤੀ ਦਾ ਨਾਮ ਹੈਗਾ ਸੀਆਰਾਮ। ਔਰ ਮੁਗਲਪੁਰੇ 'ਚ ਪਰਸੋਂ ਕੀ ਤਰੀਕ ਸੀ ਬਾਈ? ਸਤਾਈ ਅੱਠ ਦੋ ਹਜ਼ਾਰ ਪੱਚੀ ਨੂੰ ਉਹ ਦਸ ਵਜੇ ਤੋਂ ਘਰੋਂ ਕਿੱਥੇ ਚਲੀ ਗਈ ਹੈ। ਦਿਮਾਗ ਦੀ ਹੁਣ ਮਤਲਬ ਥੋੜੀ ਪਰੇਸ਼ਾਨੀ ਜੀ ਹੈ ਉਹਨਾਂ ਨੂੰ। ਦਸ ਵਜੇ ਦੀ ਗਾਇਬ ਹੈ, ਉਹ ਹੁਣ ਤੱਕ ਲੱਭੀ ਨਹੀਂ। ਤੇ ਕਿਰਪਾ ਕਰਕੇ ਕਿਸੇ ਵੀਰਾਂ ਨੂੰ ਮਿਲੇ ਤੇ ਸਾਨੂੰ, ਇਹ ਸਾਡਾ ਫੋਨ ਨੰਬਰ ਹੈਗਾ ਅਠਾਨਵੇਂ ਸੱਤ ਸੌ ਬਿਆਸੀ ਉੱਨੀ ਚਾਰ ਸੌ ਤੀਹ। ਇੱਕ ਨੰਬਰ ਉਹ ਨੋਟ ਕਰ ਲਓ, ਅਠਾਨਵੇਂ ਇੱਕ ਸੌ ਤਰਤਾਲੀ ਉੱਨੀ ਤਿੰਨ ਸੌ ਉਣੰਜਾ। ਐਰੀਨਾ ਮਹੰਤ ਦੀ ਮੰਮੀ ਹੈ ਤੇ ਇਹ ਮੁਗਲਪੁਰੇ ਰਹਿੰਦੇ ਆ, ਹੁਸ਼ਿਆਰਪੁਰ। ਕਿਸੇ ਵੀਰਾਂ ਨੂੰ ਮਿਲੇ ਤਾਂ ਸਾਡੇ ਤੋਂ ਸੰਪਰਕ ਕਰੇ ਤੇ ਉਹ ਵੀਰਾਂ ਨੂੰ ਕੁਛ ਨਾ ਕੁਛ ਇਨਾਮ ਵੀ ਦਿਆ ਜਾਊਗਾ।